ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਗਰਮੀ ਦਾ ਮੌਸਮ ਹੈ ਹੁਣ, ਤੁਹਾਨੂੰ ਪਤਾ ਹੀ ਹੈ ਵੀ ਗਰਮੀ ਪੂਰੇ ਜ਼ੋਰਾਂ ਸ਼ੋਰਾਂ ਤੇ ਆ, ਹੈਨਾ। ਪਰ ਇਹੋ ਜਿਹੀ ਗਰਮੀ ਦੇ ਵਿੱਚ ਭਾਈ ਡਿਊਟੀ ਸ਼ੁਰੂ ਹੋ ਜਾਂਦੀ ਜੱਟਾਂ ਦੀ, ਹੈ ਨਾ। ਹੁਣ ਇੱਕ ਹੁਣ ਜਿਉਂ ਜਿਉਂ ਲੂ ਲੂ ਚੱਲਣੀ ਆ, ਲੂ ਕਹਿ ਦਿੰਦੇ, ਕਈ ਕਹਿ ਦਿੰਦੇ ਲੂਏ ਕਹਿੰਦੇ ਵੈਸੇ ਸਾਡੇ ਏਰੀਏ 'ਚ ਤਾਂ ਗਰਮ ਹਵਾ ਜਿਹਨੂੰ ਕਹਿ ਦਿੰਦੇ ਆਪਾਂ, ਸਿੱਧੀ ਸਿੱਧੀ ਗੱਲ ਪਰਾਈਏ। ਜਿਉਂ ਜਿਉਂ ਲੂ ਚੱਲਣੀ ਆ ਉਵੇਂ ਉਵੇਂ ਜੱਟਾਂ ਨੇ ਗਰਮ ਹੋਈ ਜਾਣਾ, ਹੈ ਨਾ। ਤੇ ਲਓ ਜੀ ਬਾਈ, ਮੌਸਮ ਆ ਗਿਆ ਹੁਣ ਜੀਰੀ ਲਾਉਣ ਦਾ, ਟਾਈਮ ਆ ਗਿਆ ਜੀਰੀ ਲਾਉਣ ਦਾ। ਮੌਸਮ ਤਾਂ ਚਲੋ ਹੈਗਾ ਜੀ, ਸਾਰਿਆਂ ਨੂੰ ਪਤਾ ਹੀ ਆ। ਟਾਈਮ ਆ ਗਿਆ ਜੀਰੀ ਲਾਉਣ ਦਾ। ਪੰਜ ਤਰੀਕ ਮਿਲੀ ਹੋਈ ਤੀ ਜੀਰੀ ਦੀ, ਤੇ ਅੱਜ ਕਿੰਨੀ ਹੋ ਗਈ? ਅੱਜ ਮੇਰੇ ਖਿਆਲ ਨਾਲ ਛੇ ਹੋ ਗਈ ਭਾਈ, ਪਤਾ ਨਹੀਂ ਸੱਤ ਹੋ ਗਈ, ਮੇਰੇ ਹੁਣ ਯਾਦ ਨਹੀਂ ਹੈਗਾ। ਤੇ ਆਪਾਂ ਨੇ ਪਾਣੀ ਕੱਲ੍ਹ ਦਾ ਛੱਡਿਆ ਹੋਇਆ ਤਾਂ ਜੀ ਜੀਰੀ ਨੂੰ, ਕਰਤਾ ਵੈਸੇ ਕਿੱਲਾ ਡੇਢ ਕਿੱਲਾ ਕੱਦੂ ਕਰਤਾ, ਹਨਾ। ਤੇ ਅੱਜ ਆਪਣੇ ਭਾਈ ਬੰਦੇ ਲੱਗੇ ਪਨੀਰੀ ਪੱਟਣ, ਹੁਣ ਸ਼ੁਰੂਆਤ ਲੱਗੇ ਅੱਜ ਕਰਨ ਜੀਰੀ ਦੀ। ਤੇ ਬੰਦੇ ਕਹਿੰਦੇ ਭਾਈ ਮੂੰਹ ਮਿੱਠਾ ਕਰਨਾ, ਹਨਾ, ਵੀ ਤਾਂ ਅਸੀਂ ਪਨੀਰੀ ਪੱਟਣੀ ਆ। ਮੈਂ ਕਿਹਾ ਚੱਲ ਕੋਈ ਨਾ ਭਾਈ। ਮੈਂ ਫਿਰ ਦੁੱਧ ਤੋਂ ਆਇਆ ਤਾਂ ਜੀ ਘਰਾਂ, ਪ੍ਰਸ਼ਾਦਾ ਪਾਣੀ ਛਕ ਕੇ ਜੰਨੇ ਨੂੰ ਬਾਈ ਦਾ ਫੋਨ ਆ ਗਿਆ। ਬਾਈ ਕਹਿੰਦਾ ਵੀ ਡੱਬਾ ਲੈ ਕੇ ਆ ਭਾਈ, ਤੇ ਫਿਰ ਮੈਂ ਡੱਬਾ ਲੈ ਕੇ ਆਇਆ। ਉਹ ਖਿਲਾਉਂਦੇ ਆ ਜੀ ਇਹਨੂੰ ਡੱਬਾ, ਨਾਲੇ ਮੱਥਾ ਆਪਾਂ ਵੀ ਭਾਈ ਮੱਥਾ ਟੇਕ ਕੇ ਅਰਦਾਸ ਕਰਕੇ ਕੰਮ ਸ਼ੁਰੂ ਕਰਾਂਗੇ, ਹਨਾ, ਵੀ ਮਹਾਰਾਜ ਵੀ ਕੰਮ, ਕਿਉਂਕਿ ਗੱਲ ਆਏ ਆ ਜੀ, ਜਿਹੜਾ ਮੰਨ ਲਓ ਹੁਣ ਮਸ਼ੀਨਰੀ ਚੱਲਣੀ ਆ ਸਭ ਪਾਸੇ, ਹੁਣ ਤਾਂ ਮਸ਼ੀਨਰੀ ਵਾਲਾ ਹੀ ਸਿਸਟਮ ਹੈ। ਹੁਣ ਟਰੈਕਟਰ ਵੀ ਸਮਝ ਲਓ ਮੇਨ ਮਸ਼ੀਨਰੀ ਦਾ ਟਰੈਕਟਰ ਹੀ ਹੋ ਗਿਆ, ਬਾਕੀ ਇੰਜਣ ਹੋ ਗਏ, ਹਨਾ, ਮੋਟਰਾਂ ਹੋ ਗਈਆਂ, ਸਭ ਕੁਛ ਮਸ਼ੀਨਰੀ ਹੋ ਆ ਭਾਈ ਸਾਰੀਆਂ ਚੀਜ਼ਾਂ, ਹਨਾ। ਵੀ ਆਪਾਂ ਮਾਲਕ ਅੱਗੇ ਅਰਦਾਸ ਕਰਕੇ ਸ਼ੁਰੂ ਕਰੀਏ ਕੰਮਕਾਰ, ਵੀ ਭਾਈ ਕੋਈ ਖੜਤ ਨਾ ਪਵੇ, ਵਧੀਆ ਕੰਮਕਾਰ ਸ਼ੁਰੂ ਹੋਵੇ ਤੇ ਵਧੀਆ ਸਿਰੇ ਲੱਗ ਜਾਵੇ, ਹਨਾ, ਟਾਈਮ ਸਿਰ। ਤੇ ਬਾਬੇ ਨਾਨਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਜੀ। ਤੇ ਡੱਬਾ ਆਪਾਂ ਨੇ ਲਿਆਂਦਾ, ਬੰਦੇ ਆਪਣੇ ਤਿਆਰ ਬੈਠੇ ਸਾਰੇ, ਹੈਂ, ਤੇ ਲੈ ਕੇ ਮਾਲਕ ਦਾ ਨਾਮ। ਆ ਲੰਬੜਦਾਰ ਨੇ ਹੁਣ ਬੰਨ ਲਈ ਜੀ ਧੋਤੀ, ਹੁਣ ਕਹਿੰਦਾ ਅਰਦਾਸ ਕਰੀਏ। ਇਹਨਾਂ ਨੇ ਆਪਣੇ ਬਾਬੇ ਅੱਗੇ ਅਰਦਾਸ ਕਰਨੀ, ਆਪਾਂ ਆਪਣੇ ਅੱਗੇ ਕਰ ਦੇਣੀ, ਹਨਾ। ਵੈਸੇ ਤਾਂ ਮਾਲਕ ਇੱਕੇ ਆ ਭਾਈ ਸਾਰੀ ਦੁਨੀਆ ਦਾ। ਤੇ ਬਾਕੀ ਚਲੋ, ਕਿਆ ਹੋ ਗਿਆ, ਪਾਣੀ ਜ਼ਿਆਦਾ ਭਰ ਗਿਆ?
ਪਾਣੀ ਜ਼ਿਆਦਾ ਨਹੀਂ ਹੈ, ਠੀਕ ਹੈ।
ਹਾਂ, ਲਓ ਜੀ, ਘੁਮਾਉਂਦੇ ਆ ਬੈਕ ਕੈਮਰਾ। ਕਿਆ ਹੋਇਆ ਬਈ, ਪਾਣੀ ਜ਼ਿਆਦਾ? ਅੱਛਾ ਕੱਟ, ਅੱਛਾ ਰੋਕਦੇ ਆ ਬਾਹਰ ਨਿਕਲਣੇ ਦੇ। ਮੈਂ ਤਾਂ ਕਿਹਾ ਕਿਤੇ ਕੱਢਣ ਲੱਗੇ।
ਹੋਰ ਫਿਰ ਬਰਿੰਦਰ ਕਾਇਮ ਆ? ਤੇਰੇ ਵਾਲਾ ਕੰਮ ਲੋਟ ਆ, ਉਹ ਉਹਨੂੰ ਇਹ ਪਰਨਾ ਬਣਾ ਲੈਂਦਾ, ਉਹਨੂੰ ਇਹ ਧੋਤੀ ਬਣਾ ਲੈਂਦਾ ਹੈਂ। ਹਾਂ, ਹੁਣ ਮੈਂ ਧੋਤੀ ਜੀ ਖੋਲ ਕੇ ਹੁਣ ਸਿਰ ਪਰ ਲਪੇਟ ਲਈ।
सीढ़ी में तो काम आ ही जा चलेगा।
ਹਾਂ,
एक हम भी ऐसे कट्टू लिया आएगा। कट्टू नहीं है लेकर हम नहीं तो
ਐਸਾ ਕੱਟੂ ਕੱਟ ਆ ਨਿੱਕਰ ਨੂੰ ਕੱਟੂ ਇਹ ਦੱਸਦਾ।
कर
ਹਾਂ, ਕੱਟੂ ਲਿਆਣ ਕੇ ਦਿੰਦਾ ਤੈਨੂੰ ਕੋਈ ਨਾ।
कट्टू आ दिया
ਹਾਂ
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਹਾਂ, ਲੈ ਵੀ ਲੰਬੜਦਾਰ ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਲੈ ਵੀ ਮਿੱਤਰਾ ਫੜ ਡੱਬਾ ਤੇ ਟੇਕ ਕੇ ਮੱਥਾ, ਫਿਰ ਲੈ ਕੇ ਬਾਬੇ ਦਾ ਨਾਮ ਸ਼ਿਵ ਸ਼ੰਕਰ ਜੀ ਕਾ।
ਮੱਥਾ ਟੇਕੋ ਮੱਥਾ।
ਹਾਂ, ਹਰ ਹਰ ਮਹਾਦੇਵ। ਪਨੀਰੀ ਵਿੱਚ ਬਰਿੰਦਰ ਕਹਿੰਦੇ ਸੱਪ ਵੀ ਬਹੁਤ ਨਿਕਲਦੇ ਹੈ। ਹਾਂ, ਫਿਰ ਸ਼ੰਕਰ ਜੀ ਦਾ ਹੀ ਨਾਮ ਲੈਣਾ ਚਾਹੀਦਾ ਹੈ। ਹਾਂ, ਠੀਕ ਆ ਗੱਲ। ਚਲੋ ਜੀ, ਲੈ ਭਾਈ ਹੁਣ ਟੀਮ ਹੋ ਗਈ ਸਾਰੀ ਰੈਡੀ ਹੈ, ਸਾਰੀ ਟੀਮ ਤੁਰਿਆ ਜੀ। ਉਹ ਪਰਾਲੀ ਕਿੱਥੇ ਤੇ ਲਿਆਏ ਤੁਸੀਂ? ਲਓ ਜੀ, ਪਨੀਰੀ ਆਪਣੀ ਐਨ ਇੱਕ ਨੰਬਰ ਓਕੇ ਰਿਪੋਰਟ ਆ। ਇਹੋ ਜੀ ਪਨੀਰੀ ਅਸਲ 'ਚ ਲੱਗਣੀ ਚਾਹੀਦੀ, ਲੈਰੀ ਲੈਰੀ ਪਨੀਰੀ ਐਨ ਵਧੀਆ। ਕੱਖ ਕੰਡੇ ਤੇ ਉਹਦਾ ਬਚਾਓ ਰਿਹਾ, ਕੱਖ ਕੰਡਾ ਨਹੀਂ ਹੋਇਆ ਬਹੁਤਾ ਜ਼ਿਆਦਾ।
क्या सारे
ਹਾਂ ਵੀ ਤਿਆਰ ਆ ਸਾਰੇ?
पश्चिम है बेचारा।
ਤਿਆਰ ਆ?
हाँ तैयार है।
ਚੱਕ ਦੋ ਕੰਮ ਫਿਰ, ਲੈ ਕੇ ਬਾਬੇ ਦਾ ਨਾਮ।
ठीक।
ए तू गिरबो ना करबा पाँच पर लौटा तो हटा
हाँ मोबाइल वाला देख लिए।
ਲੈ ਹੋ ਗਈ ਜਗ੍ਹਾ ਸੁੱਚੀ।
जा।
ਇੰਨੀ ਕੁ ਗੱਲ ਆ ਯਾਰ, ਲੰਬੜਦਾਰ ਉਈਓ ਉਲਝਿਆ ਫਿਰਦਾ। ਲੈ ਭਾਈ ਜਗ੍ਹਾ ਕਰ ਲਈ ਮੁੰਡਿਆਂ ਨੇ ਸੁੱਚੀ, ਪਾਣੀ ਛਿੜਕ ਕੇ।
कथी बनवान हाल रह
ਹੈਂ
ई चाहिए ना मामा न रहतियो ना।
ਵਰਿੰਦਰ, ਐਡੇ ਐਡੇ ਨਾਂ ਆ ਤੇਰੇ, ਤੂੰ ਤਾਂ ਡੱਬਾ ਪਾੜ ਦੇਵੇ।
मजा के मोबाइल देखे तो कहाँ धले कोनो लात धऽ देबे ऊपर।
ਉਹ ਲੰਬੜਦਾਰ ਨੂੰ ਪਤਾ ਹੁਣ ਪੈਸੇ ਬਹੁਤ ਆਏ ਵੇ ਇਹਦੇ ਕੋਲ, ਹੁਣ ਮੋਬਾਈਲ ਦੀ ਕਿੱਥੇ ਪਰਵਾਹ ਕਰਦਾ ਇਹ, ਤਾਂ ਹੀ ਨਹੀਂ ਪਰਵਾਹ ਕਰਦਾ।
हाँ एक पैसा बहुत है इसलिए मोबाइल ऐसा रखा था। हाँ
ਹੁਣ ਕਹਿੰਦਾ ਪੈਰ ਰੱਖਣਾ ਰੱਖ ਦੋ, ਕੋਈ ਗੱਲ ਨਹੀਂ, ਹੁਣ ਪੈਸਾ ਬਥੇਰਾ ਆ ਜਾਣਾ ਜੀਰੀ ਲਾ ਕੇ। ਹਾਂ, ਲੰਬੜਦਾਰ ਥੋੜਾ ਢਿੱਲਾ ਯਾਰ।
कुल्हाड़ी वाली आ रही है ना तो
ਬੰਮ ਬੰਮ ਬੋਲੇ।
अभी इतने पोलारी तो हम उनमें से कहाँ से ले दी
ਲਓ ਜੀ,
हाँ ना लीजिए कथी बांधता कटहल
काहे ले आला?
आ उ पोलारी ठीक तो ओकर नहीं पाँच हजार के है।
हाँ तो पन ना बांध दे।
ना तो
जाओ मरे खाद वाला पानी पीऊ जी भगवान। बिया के आगू।
ਲਓ ਜੀ, ਬਾਈ ਬਰਿੰਦਰ ਨੇ ਟੇਕ ਲਿਆ ਮੱਥਾ। ਹਾਂ ਲੈ ਵੰਡ ਬੰਦਿਆਂ ਨੂੰ, ਕੋਈ ਨੀ।
बाटा तू ले ला।
ਮੈਂ ਲੈ ਚੱਲ ਮੈਂ ਵੀ ਲੈ ਲੈਂਦਾ, ਦੇ ਬੰਦਿਆਂ ਨੂੰ ਪਹਿਲਾਂ। ਲੈ ਬਾਈ ਮੇਰੇ ਨਾਮ ਦਾ ਵੀ ਟੇਕ ਦੇ ਲੈ ਮੱਥਾ, ਥੋੜੀ ਇਹਦੇ ਚੋਂ ਵੀ ਤੋੜ ਲਾ, ਮੇਰੇ ਨਾਮ ਦਾ ਵੀ ਟੇਕ ਦੇ ਮੱਥਾ ਯਾਰ, ਉਹ ਆਪਣੇ ਨਾਮ ਦਾ ਵੀ ਟੇਕ ਦੇ। ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ। ਲਓ ਜੀ, ਟੇਕ ਲਓ ਭਾਈ ਮੱਥਾ ਵਾਰੀ ਵਾਰੀ।
गोल लागना ला भैया हो।
ਲਓ ਜੀ, ਇਹਨਾਂ ਦੇ ਵੀ ਅੱਜ ਭਾਈ ਇਹ ਇਹਨਾਂ ਵਾਸਤੇ ਦਾ ਸ਼ੁਰੂਆਤ ਆ ਜੀ ਇਹ ਕੰਮ ਦੀ, ਹਨਾ।
पन्ना वाला भी सब लाइन फिर बिहान। पानी भी न लगी है।
ਸਾਰੇ ਮੱਥਾ ਟੇਕ ਰਹੇ ਆ ਜੀ ਬੰਦੇ।
ओलन
ਕੋਈ ਵੀ ਕੰਮ ਆ ਬਾਈ ਬਾਬੇ ਦਾ ਨਾਮ ਲਏ ਬਗੈਰ ਸ਼ੁਰੂ ਨਹੀਂ ਕਰਨਾ ਚਾਹੀਦਾ। ਇਹਨਾਂ ਨੇ ਆਪਣੇ ਗੁਰੂਆਂ ਨੂੰ ਧਿਆਇਆ, ਹਨਾ, ਆਪਣੇ ਦੇਵੀ ਦੇਵਤਿਆਂ ਨੂੰ ਧਿਆਉਂਦੇ ਇਹ ਵੀ। ਲਓ ਜੀ, ਜੈ ਰਾਮ ਜੀ। ਲਓ ਜੀ, ਹੋ ਗਈ ਟੀਮ ਰੈਡੀ। ਲਓ ਭਾਈ ਮੁੰਡੇ ਨੇ ਕਰਤੀ ਸ਼ੁਰੂਆਤ ਕਹਿੰਦੇ।
ਡੱਬਾ ਖਾਲੀ ਕਰਾ ਦੇ ਬਰਿੰਦਰ ਹੁਣ।
ਹਾਂ, ਡੱਬਾ ਚੱਕ ਦੋ ਫਟੇ ਹੁਣ,
हेलो भैया,
ਲਿਪਟ ਜੋ ਡੱਬੇ ਨੂੰ ਲਿਪਟ।
ਵਧੀਆ ਪੱਟ ਹੁੰਦਾ ਪਨੀਰੀ, ਠੀਕ ਆ ਪਨੀਰੀ।
ਪਨੀਰੀ ਤਾਂ ਵਧੀਆ ਪੱਟ ਹੋਣੀ ਆ, ਇੱਕ ਨੰਬਰ ਪਨੀਰੀ। ਇਹ ਉੱਪਰ ਤੇ ਬਾਈ ਮੈਂ ਕਹਿੰਦਾ ਹਨੇਰੀ ਕਰਕੇ ਹੋ ਗਈ ਹੈ ਨਾ, ਹਨੇਰੀ ਪੱਤੇ ਪਾੜ ਦਿੰਦੀ।
ਪਨੀਰੀ ਪੱਤੇ ਪਾਟ ਹੁੰਦੀ ਨਾ।
ਉਹ ਤਾਂ ਸਾਲਾ ਰੇਹ ਮਿੱਟੀ ਤਾਂ ਆਪਾਂ ਕੋਈ ਜ਼ਿਆਦਾ ਨਹੀਂ ਪਾਇਆ।
ਇਹ ਮਿੱਟੀ ਦਾ ਯਾਰ ਫਰਕ ਚੀਜ਼ੇ ਫਰਕ ਦਾ ਇਹੀ ਆ।
ਹਾਂ, ਐਨ ਪੂਰੀ ਜੜ ਪੱਟ ਹੁੰਦੀ ਸੀ।
ਜੜ ਦੇਖ ਪਨੀਰੀ ਦੀ,
ਨਹੀਂ ਹਾਂ, ਨਹੀਂ ਤਾਂ ਜੇ ਜ਼ਿਆਦਾ ਪਾਇਆ ਆਪਾਂ, ਹਾਂ ਜਿਹੜੀ ਜਿਹੜੀ ਮੈਂ ਜ਼ਿਆਦਾ ਰੇਹ ਮਿੱਟੀ ਹੁੰਦਾ ਨਾ, ਉਹਦਾ ਫਿਰ ਜੜਾਂ ਬਹੁਤ ਬੜੀਆਂ ਕਰ ਲੈਂਦੀ ਹੈ ਨਾ।
ਇੰਨੀ ਕੁ ਜੜ ਆ ਪਨੀਰੀ ਦੀ। ਐਡੀ ਐਡੀਆਂ ਜੜਾਂ ਹੁੰਦੀਆਂ ਪੱਟੇ ਨਹੀਂ ਹੁੰਦੀ, ਵਿੱਚੇ ਟੁੱਟੀ ਜਾਂਦੀਆਂ। ਫਿਰ ਪੱਟੇ ਨਹੀਂ ਹੁੰਦੀ, ਵਿੱਚੇ ਟੁੱਟੀ ਜਾਂਦੀਆਂ।
ਹਾਂ,
ਨਹੀਂ ਹੁੰਦਾ ਜਿੰਨਾ ਪਾਣੀ ਘੱਟ ਪਵਾ ਉਨਾ ਚੰਗਾ ਏ। ਹੁਣ ਆਪਣੀ ਅਗਲੇ ਪਨੀਰੀਆਂ ਦੇਖ ਲੈ ਸੁੱਕੀਆਂ ਪਈਆਂ ਜਮੀ, ਪਾਣੀ ਆਪਾਂ ਪਾਉਣੀ ਘੱਟ ਆ।
ਉਨਾ ਚੰਗਾ। ਹਾਂ ਬਿਲਕੁਲ ਬਿਲਕੁਲ।
ਤੇ ਆਪਾਂ ਤੂੰ ਦੇਖ ਲੈ ਵੀ ਆਪਾਂ ਪੰਦਰਾਂ ਤਰੀਕ ਪੰਦਰਾਂ ਨੂੰ ਬੀਜੀ ਵੀ ਆ ਤੇ ਤੀਹ ਤੱਕ ਪੰਦਰਾਂ ਦਿਨ ਹੋ ਗਏ।
ਹਾਂ ਹੂੰ ਹਾਂ
ਅੱਜ ਕਿੰਨੀ ਛੇ ਹੋਈ ਆ, ਇੱਕੀ ਦਿਨ ਦੀ ਪਨੀਰੀ ਹੋਈ ਆ ਜੀ।
ਤੇ ਉਹ ਬਸ ਹੈਗੀ ਮੇਰੇ ਕੋਲ, ਖਾ ਲਓ ਤੁਸੀਂ ਯਾਰ,
ਬਸ ਵਰਿੰਦਰ ਬਸ ਬਸ ਖਾਲੀ ਮੈਂ ਕਾਫੀ ਥੋੜਾ ਬਸ ਮੈਂ ਥੋੜਾ ਲੈਣਾ ਬਸ ਬਸ।
हम सबको दे दे धान।
इन्हें बच्चे रहुआ इन्हें।
ਖਾ ਲਓ ਹੁਣ। ਇੱਕ ਇੱਕ ਹੋਰ ਬਣਦੇ, ਚੱਕ ਦੋ ਫੱਟੇ। ਕਿੰਨੇ ਜਾਣੇ ਆ? ਚਾਰ ਤੇ ਚਾਰ ਅੱਠ।
चालू करो ना सर,
ਉਹ
ਆਲੂ ਹੋਰ ਕਰਨਾ, ਪਾਣੀ ਪੀ ਲੈ, ਚਲੋ ਆ ਜਾਓ।
पानी पी लेना।
ਅੱਛਾ ਪਾਣੀ ਪੀਣਾ, ਉਹ ਬੇਸਣ ਬੰਨੂ ਭਾਈ ਪਾਣੀ ਦੀ ਥਿਆ ਲੱਗ ਜਾਂਦੀ।
रुपया दे रहे बिन्ना भाई,
ਹਾਂ, ਇੱਕ ਹਜ਼ਾਰ ਰੁਪਈਆ। ਹੂੰ
काम है दे दो बंदे को
ਹੈਂ, ਇੱਕ ਹਜ਼ਾਰ ਰੁਪਈਆ ਕਾਹਦੇ ਵਾਸਤੇ?
ਕਹਿਣ ਚੱਕਰ ਪਤਾ ਕਿਆ
काम है।
ਅੱਛਾ ਕੰਮ ਆ।
ਏ।
ਮੈਂ ਤਾਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਸ਼ਗਨ ਹੀ ਮੰਗਦਾ।
ਹੈਂ? ਉਹ ਮੈਂ ਕਿਹਾ ਪਤਾ ਨਹੀਂ ਸ਼ਗਨੇ ਮੰਗਣ ਲੱਗ ਗਿਆ ਇੱਕ ਹਜ਼ਾਰ ਰੁਪਈਆ। ਮੈਂ ਤਾਂ ਮਜ਼ਾਕ ਕਰਦਾ। ਲਓ ਜੀ ਪਨੀਰੀ ਭਾਈ।
बाल बच्चा करा देवे के चाहिए खाए पिए।
ਹਾਂ ਵੀ ਲੰਬੜਦਾਰ, ਪੱਟ ਹੁੰਦੀ ਵਧੀਆ।
ਵਧੀਆ।
ਹੂੰ, ਬਣ ਗਈ ਗੱਲ। ਠੀਕ ਆ ਠੀਕ ਆ।
तगड़ा ही हो गया।
बंदी भाई तगड़ा है कि
ਪਾ- ਪਾਣੀ ਪੀ ਲਓ ਹੁਣ।
बंटी भाई के सौ टेंशन तगड़ा न
ਹੈਂ, ਆਜੋ।
काम करै छै। हाँ, बंटी भाई भर दिन खेती में बुलैत रहल।
ਮੈਂ ਤਾਂ ਆਪ ਹੀ ਪੀ। ਲਓ ਜੀ, ਹੁਣ ਪਾਣੀ ਦਾ ਪੀ ਲਈਏ ਘੁੱਟ, ਬੇਸਣ ਨੂੰ ਲੱਗ ਹੀ ਥਿਆ।
आबे के
ਇੰਜਣ ਦੀ ਆਹ ਮੌਜ ਆ ਜੀ, ਦੇਖੋ ਜਾਂ ਮਰਜ਼ੀ ਹੈਂਡਲ ਮਾਰ ਲਓ, ਮੋਟਰ ਦੀ ਲਾਈਟ ਹੋਵੇ ਨਾ ਬੰਦਾ ਦੇਖੀ ਜਾਂਦਾ ਖੜਾ। ਉਹ ਇੰਜਣ ਦੇ ਨਜ਼ਾਰੇ ਆ। ਪਾਣੀ ਥੋੜਾ ਜਿਹਾ ਅੰਦਰ ਇੰਜਣ ਨੂੰ ਨਾ ਕਈ ਵਾਰ ਜਾਂਦਾ ਨਹੀਂ, ਫਿਰ ਮੂਹਰੇ ਹੱਥ ਰੱਖ ਕੇ ਪਾਣੀ ਪਹੁੰਚਾਉਣਾ ਪੈਂਦਾ ਇੰਜਣ ਵਿੱਚ ਨੂੰ। ਉਹ ਆ ਗਿਆ ਇੰਜਣ ਤੋਂ ਵਾਪਸੀ ਪੈਪ, ਪਾਣੀ ਚੱਲ ਪਿਆ। ਲਓ ਭਾਈ, ਜਿਹੜੇ ਆਪਾਂ ਮੱਥਾ ਟੇਕਿਆ ਦਾ ਰੱਬ ਦੇ ਦਰਵੇਸ਼ ਆ ਗਏ ਹੈ। ਦੇਖ ਲੈ ਮੱਥਾ ਟੇਕਿਆ ਵਾ ਲੰਬੜਦਾਰ ਤੇਰਾ ਹੈ, ਕੌਵਾਂ ਨੇ ਵੀ ਛਕ ਲਿਆ ਪ੍ਰਸ਼ਾਦ। ਹੂੰ
ये सब कहीं भेज देता है बना कर।
ਹੈ
नहीं सब तो पावल नेट पर सब के नेट पर धारा था।
सब बाहर जाले मर्दे नहीं तो सब
ਇਹ ਭੇਜਣੀ ਨੇਪਾਲ।
हाँ,
ਹਾਂ
ये सब इटली कनाडा
नेपाल ही भेज देता है।
ਹਾਂ, ਸਾਰੀ ਦੁਨੀਆ ਮੈਂ
तो अब तो हम लोग नेपाल भी देख लेगा आदमी।
ਲੈ, ਸਾਰੀ ਦੁਨੀਆ ਦੇਖੇਗਾ ਯਾਰ ਤੇਰੇ ਕੋ।
सबके पैसा न मिलल।
ये भी उखाड़ता है, वो भी
हाँ
हाँ वेपन है।
ये पट रहा है, वो भी देखेगा।
ਸਾਰਾ ਕੁਝ ਦੇਖੂੰਗਾ ਯਾਰ, ਹੱਦ ਹੋ ਗਈ। ਲਓ ਜੀ, ਬੰਦੇ ਭਾਈ ਜੁਟ ਗਏ ਆਪਣੇ ਹੈ ਜੋਰਾਂ ਸ਼ੋਰਾਂ ਤੇ। ਤੇ ਇੱਧਰ ਵਾਲੀ ਪਨੀਰੀ ਵੀ ਆਪਣੀ ਸਮਝ ਲਓ ਰੈਡੀ ਹੋਗਾ। ਇਹਦੇ ਚ ਰੇਹ ਦਾ ਛੱਟਾ ਮਾਰ ਕੇ ਜਦ ਇਹਨੂੰ ਲਾਉਣਾ ਹੁਣ ਪਾਣੀ ਆਪਾਂ ਬਾਈ, ਪਾਣੀ ਐਨ ਮਤਲਬ ਕਹਿ ਲਓ ਵੀ ਰਾੜ ਕੇ ਜੇ ਲਵਾਈ ਦਾ ਹੈਨਾ, ਉਨੀ ਸਗੋਂ ਤੇਜ਼ ਤੁਰਦੀ ਪਨੀਰੀ ਜਿੰਨਾ ਰਾੜਾ ਜਿਹਾ ਲਾ ਕੇ ਪਾਣੀ ਲਵਾਉਂ। ਪਹਿਲਾਂ ਪਹਿਲਾਂ ਤਾਂ ਚਲੋ ਲਾਉਣਾ ਹੀ ਪੈਂਦਾ ਆ। ਹੁਣ ਦੇਖ ਲਓ, ਆ ਮੈਂ ਵਿੱਚ ਫਿਰਦਾ ਹੈਂ, ਕੋਈ ਚੱਕਰ ਨਹੀਂ ਹੁਣ ਇਹਨੂੰ। ਹੁਣ ਐਨ ਰਾੜਾ ਲੱਗਾ ਲਗਾਇਆ ਵਾ, ਉਹਦੇ ਬਾਅਦ ਫਿਰ ਇਹਨੂੰ ਪਾਣੀ ਲਾਉਣਾ ਰਾੜੇ ਜਿਹੇ ਤੇ, ਫੇਰ ਭੱਜੀ ਜਾਂਦੀ ਆ ਇਹ ਪਨੀਰੀ। ਓਕੇ ਆ ਜੀ ਰਿਪੋਰਟ ਸਾਰੀ ਦੀ। ਤੇ ਬਾਕੀ ਭਾਈ ਹੁਣ ਮਾਲਕ ਰੱਖੇ ਸੁੱਖ, ਲਾ ਕੇ ਜੀਰੀ ਹੋ ਜੀਏ ਵਿਹਲੇ ਹੈਂ। ਲਓ ਭਾਈ, ਬਾਕੀ ਅੱਗੇ ਚੱਲਦੇ ਆ ਜੀ, ਜਿੱਥੇ ਛੱਡਿਆ ਹੋਇਆ ਪਾਣੀ ਜਿਹੜੇ ਖੇਤ 'ਚ, ਉੱਥੇ ਦਿਖਾਨੇ ਤੁਹਾਨੂੰ ਮਾਹੌਲ। ਲਓ ਜੀ, ਆਪਾਂ ਪਹੁੰਚ ਗਏ ਮੋਟਰ ਤੇ। ਚੱਲ ਰਹੀ ਆ ਭਾਈ ਰਾਣੀ ਸੁੰਦਰਾ ਹੈ। ਪਾਣੀ ਜਾ ਰਿਹਾ ਜੀ ਉੱਧਰ ਥੱਲੇ, ਉਹ ਖਾਲ ਜਾ ਰਹੀ ਆ ਸਾਹਮਣੇ, ਉਹ ਉੱਥੇ ਨੂੰ ਜਾ ਕੇ ਪਾਣੀ ਉਹ ਥੱਲੇ ਵਾਲੇ ਚੋਏ 'ਚ ਗਿਰਦਾ ਜਿੱਥੇ ਉਹ ਬੰਗਲੇ ਬੈਠੇ ਆ।
ਉੱਥੇ ਪੈ ਰਿਹਾ ਪਾਣੀ। ਤੇ ਜਿਹੜਾ ਆਪਣਾ ਕੱਦੂ ਹੋਇਆ ਏ ਉਹ ਇੱਧਰ ਹੋ ਗਿਆ ਵਾ, ਉਹ ਵਾਲਾ ਖੇਤ ਦਿਖਦਾ ਤੁਹਾਨੂੰ ਨੀਵਾਂ ਜਿਹੜਾ ਚੋਆ ਏ। ਤੇ ਇਹ ਹੈਗੀ ਆ ਜੀ ਆਪਣੇ ਸਮਝ ਲਓ ਉਰੇ ਛੇ ਕਿੱਲੇ, ਉਰੇ ਸ਼ੁਰੂਆਤ ਹੁਣ ਆਪਾਂ ਕਰਤੀ ਹਨਾ। ਤੇ ਬਾਕੀ ਭਾਈ ਨਵੇੜ ਦੇਣਾ ਉਰੇ, ਲਾਈਟ ਵਧੀਆ ਸਾਥ ਦਈ ਜਾਵੇ ਫੇਰ ਆਪਾਂ ਨੇ ਸਮਝ ਲਓ ਇਹ ਦੋ ਤਿੰਨ ਦਿਨਾਂ 'ਚ ਉਰੇ ਨਿਬੇੜ ਦੇਣਾ ਕੰਮ ਹਨਾ। ਪਾਣੀ ਮੋਟਰ ਦਾ ਬਥੇਰਾ ਵੈਸੇ, ਪਾਣੀ ਨੇ ਤਾਂ ਫੱਟੇ ਚੱਕ ਦੇਣੇ, ਪਰ ਖੇਤ ਵੀ ਸੁੱਕੇ ਪਏ ਆ ਜੀ। ਕੁਛ ਖੇਤ ਇਹ ਡਾਕਰ ਬਹੁਤ ਆ, ਦੇਖ ਲਓ ਕਿੱਡੇ ਕਿੱਡੇ ਡਲੇ ਆ। ਹੂੰ ਇਹ ਨਾ ਉਰੇ ਹੜ੍ਹ ਆ ਗਿਆ ਤਾ ਜੀ ਸਾਡੇ ਦੋ ਹਜ਼ਾਰ ਅਠਾਰਾਂ 'ਚ, ਦੋ ਹਜ਼ਾਰ ਅਠਾਰਾਂ 'ਚ ਹੜ੍ਹ ਆਇਆ ਵਾ, ਪਣਾ ਬਹੁਤ ਆ ਗਿਆ ਜੀ, ਨਦੀ ਟੁੱਟ ਗਈ ਤੀ ਸਾਡੇ, ਨਦੀ ਕਰਕੇ ਨਾ ਚਿੱਕ ਆ ਗਈ ਸਾਰੀ, ਉਹ ਇਹ ਸਾਰੀ ਚਿੱਕ ਆ ਜੀ, ਦੇਖ ਲਓ ਇਹ ਨਿਰੀ ਡਾਕਰ ਹੋਈ ਵੀ ਆ ਹੁਣ ਧਰਤੀ ਇਹ। ਇਹ ਪਣਾ ਆਇਆ ਵਾ ਸਾਰਾ, ਗਾਰਾ ਉਰੇ ਸਾਰਾ ਰੁਕ ਗਿਆ। ਗਾਰਾ ਤਾਂ ਰੁਕ ਗਿਆ ਜੀ ਉਰੇ, ਉਹ ਸਾਹਮਣੇ ਹੈਗੀ ਆ I I T, I I T ਦਿਖਦੀ ਤੁਹਾਨੂੰ ਬਿਲਡਿੰਗ ਉਹ ਵਾਲੀ ਹੈ ਨਾ। ਇਹ ਸੈਂਟਰ ਗੌਰਮੈਂਟ ਦਾ ਪ੍ਰੋਜੈਕਟ ਆ ਜੀ, ਆਇਆ ਵਾ ਸਾਡੇ ਉਰੇ ਪਿੰਡ ਦੇ ਨਾਲ। ਇਹ ਘੱਟੋ ਘੱਟ ਗਿਆਰਾਂ ਸੌ ਕਿੱਲੇ ਵਿੱਚ ਨੂੰ ਆ ਜੀ ਇਹ, ਇਹ ਉਹ ਤੱਕ ਚੱਲ ਜਾਂਦੀ, ਰੋਪੜ ਤੱਕ ਹੀ ਲੱਗ ਜਾਂਦੀ ਜਾ ਕੇ ਸਾਡੇ ਪਿੰਡ ਤੋਂ। ਇਹ ਸਾਰੀ ਨੂੰ ਨਾ ਇਹਨੂੰ ਬਗਲ ਮਾਰਿਆ ਹੋਇਆ ਉਹਨਾਂ ਨੇ, ਕੰਧ ਕਰੀ ਹੋਈ ਸਾਰੀ ਨੂੰ। ਉਹ ਤੁਹਾਨੂੰ ਦਿਖਦੀ ਲਾਲ ਜੀ ਕੰਧ ਹੈ ਨਾ, ਉਹ ਦੇਖੋ ਇਹ ਉਰੇ ਕੰਧ ਗਲ ਫੇਰ ਪਾਣੀ ਰੁਕ ਗਿਆ ਜੀ। ਪਾਣੀ ਰੁਕਣੇ ਕਰਕੇ ਆਹ ਦੇਖੋ ਆਹ ਸਾਰੀ ਕੰਧ ਘੁੰਮੀ ਹੋਈ ਆ। ਉਰੇ ਇਹਨਾਂ ਨੇ ਸਟੇਡੀਅਮ ਬਣਾਇਆ ਵਾ, ਲਾਈਟਾਂ ਦੇਖ ਲਓ ਦਿਨੇ ਚੜਾ ਦਿੰਦੀਆਂ, ਜਿੱਦਾਂ ਬੜੇ ਸਟੇਡੀਅਮਾਂ 'ਚ ਲਾਈਟਾਂ ਹੁੰਦੀਆਂ ਨਾ ਜਿੱਥੇ ਕ੍ਰਿਕਟ ਦੇ ਮੈਚ ਹੁੰਦੇ ਆ, ਐਨ ਉਹੋ ਜਿਹਾ ਹੀ ਸਟੇਡੀਅਮ ਬਣਾਇਆ ਵਾ ਬਹੁਤ ਕੰਮ ਦਾ। ਤੇ ਉਰੇ ਸਿੰਗਰ ਵੀ ਭਾਈ ਕਈ ਵਾਲੇ, ਦਲਜੀਤ ਵੀ ਆਇਆ ਹੋਇਆ ਤਾਂ ਪਿੱਛੇ, ਦਲਜੀਤ ਦੋਸਾਂਝ ਤੇ ਹੋਰ ਵੀ। ਹਜੇ ਤਾਂ ਇਹ ਉਹ ਸਫੈਦਿਆਂ ਦੇ ਓਹਲੇ ਆ, ਬਿਲਡਿੰਗ ਦਾ ਬਹੁਤ ਤਕੜੀ ਆ ਜੀ ਇਹ। ਤੁਹਾਨੂੰ ਕਿਤੇ ਜੇ ਕਿਤੇ ਫੇਰ ਕਿਸੇ ਦਿਨ ਟਾਈਮ ਲੱਗਿਆ ਨਾ, ਤੁਹਾਨੂੰ ਪਰਾਂ ਵਾਲੇ ਰਸਤੇ 'ਤੇ ਲਿਜਾ ਕੇ ਫੇਰ ਦਿਖਾਵਾਂਗੇ ਇਹ। ਤੇ ਉਹਦੇ ਕਰਕੇ ਕੰਧ ਕਰਕੇ ਉਰੇ ਪਾਣੀ ਰੁਕ ਗਿਆ ਜੀ। ਪਾਣੀ ਰੁਕਣ ਕਰਕੇ ਉਰੇ ਪਣਾ ਨਾ ਥੱਲੇ ਬੈਠ ਗਿਆ, ਪਾਣੀ ਨਿੱਤਰਿਆ ਵਾ ਤਾਂ ਜਿਹੜਾ ਉਹ ਹੌਲੀ ਹੌਲੀ ਚਲੋ ਲੰਘ ਗਿਆ ਗਾਹਾਂ। ਇੱਕ ਦੋ ਜਗ੍ਹਾ 'ਤੇ ਕੰਧ ਤੋੜੀ, ਫਿਰ ਕੰਧ ਤੋੜਨੇ ਕਰਕੇ ਪਾਣੀ ਲੰਘਿਆ ਉਹ ਜਿਹੜਾ, ਪਰ ਪਣਾ ਪਣੇ ਉਹਦੇ 'ਚ ਗਾਦ ਆਈ ਹੋਈ ਤੀ, ਕਹਿ ਲਓ ਚਿੱਕ ਉੱਠੀ ਵੀ ਤੀ, ਉਹ ਸਾਰੀ ਥੱਲੇ ਬੈਠ ਗਈ ਉਰੇ। ਤੇ ਆਹ ਦੇਖ ਸਕਦੇ ਉਹਦੇ ਕਰਕੇ ਨਾ ਪਣਾ ਪੈ ਗਿਆ ਬਹੁਤ। ਤੇ ਆਪਣਾ ਭਾਈ ਆਹ ਵਾਲਾ ਰੂਟੂ ਹੁਣ ਹੋ ਗਿਆ ਵਾ ਕੱਦੂ। ਅਸੀਂ ਕਹਿੰਦੇ ਆ ਜੀ ਕੱਦੂ, ਕਈ ਏਰੀਆ 'ਚ ਕਹਿੰਦੇ ਹੁੰਦੇ ਆ ਗਾਹਣ ਕਰਨਾ ਹੈ ਨਾ, ਸਾਡੇ ਏਰੀਆ 'ਚ ਕੱਦੂ ਕਹਿੰਦੇ ਆ ਜੀ, ਕੱਦੂ ਕਰਤਾ। ਲਓ ਭਾਈ ਆਹ ਵਾਲਾ ਹੋ ਗਿਆ ਜੀ ਆਪਣਾ ਕੱਦੂ। ਤੇ ਉਧਰ ਹੁਣ ਚੱਲ ਰਿਹਾ ਪਾਣੀ, ਉਹ ਦੇਖ ਸਕਦੇ ਤੁਸੀਂ, ਉਹ ਵੀ ਵੈਸੇ ਖਾਸਾ ਭਰ ਗਿਆ, ਔਰ ਖੇਤ ਖਾਸਾ ਬੜਾ ਉਹ ਪੌਣਾ ਕਿੱਲਾ ਹੋਣਾ ਘੱਟੋ ਘੱਟ, ਉਹਨੇ ਟਾਈਮ ਲੈ ਲੈਣਾ, ਉਹ ਤਾਂ ਰਾਤ ਨੂੰ ਕਰ ਹੋਣਾ ਕੱਦੂ।
ਤੇ ਇਹਦੇ 'ਚ ਹੁਣ ਲਵਾਈ ਸ਼ੁਰੂ ਕਰ ਦੇਣੀ ਭਈਆਂ ਨੇ ਪਨੀਰੀ ਲਿਆ ਕੇ। ਹੁਣ ਤਾਂ ਨਹੀਂ, ਸਵੇਰੇ ਹੀ ਕਰੂੰਗੇ ਸ਼ੁਰੂ ਤਾਂ। ਸਵੇਰੇ ਆਹ ਵਾਲਾ ਖੱਤਾ ਆਪਣਾ ਲੱਗ ਜਾਣਾ ਤੇ ਸਵੇਰ ਤੱਕ ਆਪਣਾ ਉਹ ਵਾਲਾ ਭਾਈ ਹੋ ਜਾਣਾ ਰੈਡੀ। ਕੋਲ ਜਾ ਕੇ ਦਿਖਾਉਣਾ। ਲਓ ਜੀ, ਖੱਤਾ ਆਪਣਾ ਇਹ ਵੀ ਭਾਈ ਖਾਸਾ ਭਰ ਗਿਆ ਵੈਸੇ, ਇਹ ਰਾਤ ਤੱਕ ਭਰ ਜੂਗਾ। ਤੇ ਇਹਦਾ ਵੀ ਅੱਜ ਰਾਤ ਨੂੰ, ਫਿਰ ਰਾਤ ਨੂੰ ਕਰ ਦੇਣਾ ਬਾਈ ਇਹਨੂੰ ਵੀ ਕੱਦੂ,
ਹਾਂ ਹਾਂ ਜਦ ਭਰ ਗਿਆ ਰਾਤ ਨੂੰ ਕਰ ਵੈਸੇ ਲਾਈਟ ਤਾਂ ਓਵਰ ਚੱਲ ਰਹੀ ਆ, ਵਾਰੀ ਤਾਂ ਖਤਮ ਹੋ ਰਹੀ ਆ।
ਰਾਤ ਨੂੰ ਕਰ ਦੇਣਾ ਹਨਾ। ਹਾਂ, ਅੱਛਾ ਅੱਛਾ, ਜੇ ਭਰ ਗਿਆ ਫਿਰ ਤਾਂ ਹੁਣੇ ਕਰ ਦੇਣਾ ਕੱਦੂ ਰਾਤ ਨੂੰ ਹਨਾ, ਨਹੀਂ ਫਿਰ ਸਵੇਰੇ ਸਹੀ।
ਜੇ ਤਾਂ ਚੱਲੀ ਗਈ ਰਾਤ ਨੂੰ ਭਰ ਗਈ ਆ, ਰਾਤ ਨੂੰ ਕਰ।
ਲਾਈਟ ਉੱਦਾਂ ਕਿਹੜੇ ਟਾਈਮ ਦੀ ਹੋਈ ਵੀ ਹੁਣ?
ਲਾਈਟ ਸਵੇਰੇ ਆਈ ਸੀ ਛੇ ਵਜੇ, ਛੇ ਤੇ ਦੋ ਵਜੇ ਤੱਕ।
ਹਾਂ, ਛੇ ਤੇ ਦੋ ਵਜੇ ਤੱਕ। ਸਾਡੇ ਏਰੀਏ 'ਚ ਅੱਠ ਘੰਟੇ ਹੀ ਆ ਜੀ ਲਾਈਟ, ਕਈ ਏਰੀਆ 'ਚ ਤਾਂ ਚੌਵੀ ਘੰਟੇ ਹੁੰਦੀ, ਸਾਡੇ ਅੱਠ ਘੰਟੇ ਹੀ ਆ ਜੀ। ਤੇ ਬਾਕੀ ਚਲੋ ਹੁਣ ਇਹ ਦੇਖਦੇ ਆ ਕਦੋਂ ਕੱਦੂ ਹੁੰਦਾ। ਵੈਸੇ ਹੈ ਤਾਂ ਪੱਧਰ ਹੀ ਆ ਨਾ, ਹੈ ਤਾਂ।
ਹਾਂ, ਹੈ ਤਾਂ ਪੱਧਰ ਹੀ ਆ। ਰੂਟਾਵੇਟਰ ਕੇ ਰਾਤ ਨੂੰ ਵੀ ਕਰਨੇ ਨੂੰ ਕੋਈ ਫਰਕ ਨਹੀਂ ਪੈਂਦਾ ਬਹੁਤਾ।
ਹਾਂ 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 ਇਹ
ਸੁਹਾਗੇ ਸੁੱਗੇ ਦਾ ਹੁੰਦਾ ਰਾਤ ਨੂੰ, ਐ ਵੀ ਰੂਟਾਵੇਟਰ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਹੂੰ
ਅੱਵਲ ਮੈਂ ਤਾਂ ਲਾਈਟਾਂ ਦਾ ਚਾਨਣਾ ਹੀ ਬਹੁਤ ਆ ਉਰੇ, ਇਹਦਾ ਦਿਨ ਚੜਾ ਦਿੰਦੀਆਂ ਉਰੇ, ਜਿੱਦਾਂ ਮਰਜ਼ੀ ਬੇਫਿਕਰ ਹੋ ਕੇ ਘੁੰਮੀ ਜਾ, ਰਾਤ ਲਾਈਟਾਂ ਚਾਨਣਾ ਹੀ ਬਹੁਤ ਆ।
<laughs> ਰਾਤ ਨੂੰ ਬਲਦੀਆਂ। ਹਾਂ, ਆਹੋ, ਲਾਈਟਾਂ ਬੜੀਆਂ ਗਰਾਊਂਡ ਦੀਆਂ।
ਗਰਾਊਂਡ ਦੀਆਂ ਲਾਈਟਾਂ ਇਹ, ਗਰਾਊਂਡ ਦੀਆਂ ਲਾਈਟਾਂ, ਜਿੰਨੀਆਂ ਲਾਈਟਾਂ ਬਲਦੀਆਂ ਸਾਰੀਆਂ ਬਲਦੀਆਂ ਹੁੰਦੀਆਂ,
ਹਾਂ, ਸਾਰੀਆਂ ਬਲਦੀਆਂ। ਉਹ ਦੇਖੋ ਜੀ ਕਿੱਥੇ ਤੱਕ ਲਾਈਟ ਹੀ ਲਾਈਟ ਲੱਗੀ ਹੋਈ ਆ।
ਤੇ ਦਿਨ ਚੜਾ ਹੁੰਦਾ ਰਾਤ ਨੂੰ ਵੀ।
ਸਹੀ ਗੱਲ ਆ। ਇਹ ਤਾਂ ਲਾਈਟਾਂ ਹੈ ਹੀ ਇਹ ਦਿਨ ਚੜਾਉਣੇ ਵਾਲੀਆਂ। ਇਹ ਉਹ ਇਹ ਜਿੱਦਾਂ ਹੁਣ ਬੜੇ ਸਟੇਡੀਅਮ ਜਿੱਥੇ ਮੈਚ ਹੁੰਦੇ ਆ, ਉੱਥੇ ਇਹੀ ਲੱਗੀਆਂ ਵੀ ਹੁੰਦੀਆਂ।
ਬੜੀਆਂ ਲਾਈਟਾਂ ਆ। ਹੂੰ ਹੂੰ ਕੀ ਫਿਰ ਚਾਨਣਾ ਹੀ ਬਹੁਤ ਆ ਇਹਨਾਂ ਦਾ।
ਬਹੁਤ ਚਾਨਣਾ। ਹਾਂ, ਇਹ ਵੀ ਗੱਲ ਠੀਕ ਆ, ਆਪਾਂ ਨੂੰ ਫਾਇਦਾ ਇਹਨਾਂ ਦਾ ਹਨਾ। ਇਹ ਬਾਈ ਜੀ ਜ਼ਮੀਨ ਇਹ ਆਪਣੇ ਕੋਲ ਐਤਕੀ ਸਾਮਲਾਟ ਵਾਲੀ ਲਈ ਆਪਾਂ ਨੇ, ਛੇ ਕਿੱਲੇ ਇਹ, ਤੇ ਤਾਂ ਕਰਕੇ ਇਹਨਾਂ ਦਾ ਕਹਿੰਦੇ ਉਰੇ ਚਾਨਣਾ ਹੀ ਬਹੁਤ ਆ ਹਨਾ। ਇਹ ਜਦ ਜਦ ਜਿੱਦਣ ਅਸੀਂ ਮੈਸਾਂ ਲੈਣ ਗਏ ਤੇ ਜੀ ਮੰਡੀ ਤੇ ਹਨਾ, ਉੱਦਣ ਮੈਂ ਤੁਹਾਨੂੰ ਗੱਲ ਇੱਕ ਕਹੀ ਤੀ ਵੀ ਭਾਈ ਬਾਈ ਨੇ ਅੱਜ ਨਹੀਂ ਸਾਡੇ ਨਾਲ ਜਾਣਾ, ਵੀ ਅੱਜ ਕੋਈ ਕੰਮ ਹੈ, ਵੀ ਜੇ ਹੋ ਗਿਆ ਤਾਂ ਤੁਹਾਨੂੰ ਦੱਸਾਂਗੇ, ਜੇ ਹੋ ਗਿਆ। ਉੱਦਣ ਬੋਲੀ ਤੀ ਜੀ ਸਾਡੇ ਪਿੰਡ ਸਾਮਲਾਟ ਦੀ ਹਨਾ, ਤੇ ਉੱਦਣ ਫਿਰ ਆਪਾਂ ਭਾਈ ਛੇ ਕਿੱਲਿਆਂ ਦੀ ਬੋਲੀ ਦਿੱਤੀ ਤੀ ਇਹਨਾਂ ਦੀ, ਛੇ ਕਿੱਲੇ ਆਪਾਂ ਲੈ ਲਏ ਤੇ ਹੈ ਟੋਟਲ ਉੱਨੀ ਕਿੱਲੇ ਆ ਜੀ ਸਾਡੇ, ਦਸ ਕਿੱਲੇ ਕਿਸੇ ਹੋਰ ਬਾਈ ਨੇ ਲਏ ਪਿੰਡ ਦੇ ਨੇ ਉਹ, ਤੇ ਤਿੰਨ ਕਿੱਲੇ ਹੋਰ ਨੇ ਲਏ ਆ, ਤੇ ਆਪਾਂ ਛੇ ਕਿੱਲੇ ਲਏ ਆ ਜੀ ਉਰੇ ਹਨਾ। ਇਹ ਪਹਿਲੀ ਵਾਰ ਲਈ ਆ ਇਹ ਜ਼ਮੀਨ ਆਪਾਂ, ਦੇਖਦੇ ਹਾਂ। ਉੱਦਾਂ ਜ਼ਮੀਨ ਤਾਂ ਬਹੁਤ ਚੰਗੀ ਆ, ਬਾਕੀ ਬਾਕੀ ਤਾਂ ਭਾਈ ਆਪਣੀ ਮਿਹਨਤ ਹੁੰਦੀ ਆ। ਜ਼ਮੀਨ ਤਾਂ ਕਹਿੰਦੇ ਵੀ ਜਿਹਨੇ ਕੱਢਣਾ ਉਹਨੇ ਰੇਤੇ ਚੋਂ ਵੀ ਕੱਢ ਲੈਣਾ ਹਨਾ, ਬਾਕੀ ਮਿਹਨਤ ਕਰਨੇ ਪਰ ਆ ਜੀ। ਲਓ ਜੀ, ਆਪਣੀ ਮੱਕੀ ਵੀ ਭਾਈ ਜਾਂਦੀ ਛਾਲਾਂ ਮਾਰਦੀ ਹੈਂ, ਮੱਕੀ ਭੱਜੀ ਫਿਰਦੀ ਆ ਹੁਣ, ਦੇਖ ਸਕਦੇ ਆ ਤੁਸੀਂ।
ਪਾਣੀ ਲਾ ਤਾ ਮੱਕੀ ਨੂੰ ਕੱਲ੍ਹ। ਹਾਂ, ਕੱਖ ਖਾਸਾ ਹੋ ਗਿਆ ਵਿੱਚ। ਚਲੋ ਕੱਖ ਤਾਂ ਹੁਣ ਇਹਨੇ ਦੱਬ ਦੁੱਬ ਲੈਣਾ ਇਦਾਂ ਹੀ। ਲਓ ਜੀ ਮੱਕੀ ਦੇ ਦੇਖ ਸਕਦੇ ਆ ਤੁਸੀਂ, ਇਹ ਵੀ ਬਸ ਹੁਣ ਮੈਨੂੰ ਲੱਗਦਾ ਕਿੰਨੀ ਤਰੀਕ ਨੂੰ ਬੀਜੀ ਤੀ, ਮੈਨੂੰ ਲੱਗਦਾ ਮਹੀਨੇ ਤੇ ਉੱਪਰ ਹੋ ਗਈ ਇਹ, ਸੱਤ ਅੱਠ ਕੁ ਦਿਨ ਸ਼ਾਇਦ, ਤੀਹ ਤੀਹ ਇਕੱਤੀ ਨੂੰ ਬੀਜੀ ਤੀ ਇਹ ਸ਼ਾਇਦ। ਦੇਖ ਸਕਦੇ ਆ ਇਹ ਵੀ ਬਸ ਅਚਾਰ ਦੀ ਕਰ ਦੇਣੀ ਰੈਡੀ ਆਪਾਂ ਨੇ ਇਹ, ਸੱਤਰ ਕੁ ਦਿਨ ਦੀ ਦਾ ਪਾ ਦੇਣਾ ਅਚਾਰ ਜਿੱਦਣ ਪੈ ਗਈ ਨਾ ਛੱਲੀ ਨੂੰ। ਉੱਦਾਂ ਜਾਵਾਂ ਮੱਕੀ ਦਾ ਤੋਰਾ ਵਧੀਆ ਜੀ, ਦੇਖ ਸਕਦੇ ਤੁਸੀਂ ਹਨਾ, ਉਹ ਤੱਕ ਆ ਜੀ ਇਹ। ਤੇ ਆ ਸੇਕ ਲੱਗ ਗਿਆ ਥੋੜਾ ਜਿਹਾ। ਲਓ ਭਾਈ ਫਸਲ ਕੋਈ ਵੀ ਆ ਜੀ, ਫਸਲ ਤਾਂ ਦੇਖ ਰੇਖ ਨਾਲ ਹੀ ਆ ਹਨਾ। ਤੇ ਬਾਕੀ ਬੰਦੇ ਭਾਈ ਉੱਧਰ ਰੈਡੀ ਆ ਜੀ, ਪਨੀਰੀ ਲੱਗੇ ਵੇ ਪੱਟਣ ਜੋਰਾਂ ਸ਼ੋਰਾਂ ਤੇ, ਬਸ ਉਹਨਾਂ ਨੇ ਨਿਬੇੜ ਦੇਣੀ ਪਨੀਰੀ ਪੱਟਣ ਦਾ ਉਹਨਾਂ ਦਾ। ਹਾਂ, ਤਕਰੀਬਨ ਮੇਰੇ ਖਿਆਲ ਨਾਲ ਪੱਟ ਵੀ ਹੋ ਚੱਲੀ ਹੋਣੀ ਕਿੱਲੇ ਕੁ ਦੀ, ਤਾਂ ਹਜੇ ਕਿੱਲੇ ਕੁ ਦੀ ਉਹ ਪੱਟਣੀ। ਇਹਨਾਂ ਨੂੰ ਕਿਹਾ ਵਾ ਨਾਲ ਦੀ ਨਾਲੇ ਪੱਟਣੀ ਆ, ਕਿਤੇ ਐ ਨਾ ਹੋਵੇ ਵੀ ਤੁਸੀਂ ਜ਼ਿਆਦਾ ਪੱਟ ਕੇ ਰੱਖ ਦਿਓ ਪਨੀਰੀ ਹਨਾ, ਉੱਧਰ ਲਾਈਟ ਨਾ ਆਵੇ। ਕਈ ਵਾਰ ਭਾਈ ਫਾਲਟ ਦਾ ਨਹੀਂ ਕੁਛ ਵੀ ਪਤਾ ਲੱਗਦਾ। ਤੇ ਚਲੋ ਬਾਕੀ ਦੇਖਦੇ ਹਾਂ, ਹਜੇ ਤਾਂ ਫਿਲਹਾਲ ਵਧੀਆ ਚੱਲਦੀ ਆ। ਕਿੱਲੇ ਕੁ ਦੀ ਤਾਂ ਵੈਸੇ ਪੱਟਤੀ ਬੰਦਿਆਂ ਨੇ। ਤੇ ਲਓ ਜੀ ਬਾਈ ਵੀ ਚੱਲਿਆ, ਮੈਂ ਵੀ ਹੁਣ ਚੱਲਾਂ। ਆ ਮੋਟਰਸਾਈਕਲ ਹੈਗਾ ਪ੍ਰਾਹੁਣਾ ਸਾਹਿਬ ਦਾ, ਅੱਜ ਇਹ ਸਾਡੇ ਕੋਲ ਆ। ਮੈਂ ਕਿਹਾ ਚੱਲ ਭਾਈ ਤੈਨੂੰ ਵੀ ਘੁਮਾ ਕੇ ਲਿਆਵਾਂ ਅੱਜ ਖੇਤਾਂ 'ਚ। ਆਪਣੇ ਵਾਲਾ ਦਾ ਕੱਢੇ ਨਹੀਂ ਹੁੰਦਾ ਭਗਤ, ਉਹਦੀ ਬੈਟਰੀ ਹੋ ਗਈ ਡਾਊਨ, ਉਹ ਚਾਰਜ ਕਰਕੇ ਫੇਰ ਸਟਾਰਟ ਹੋਣਾ।